ਹਾਂਜੀ, ਤਾਂ ਆਪਾਂ ਟਿਕਾਣੇ ਤੇ ਲਾਤੀ ਹੈ ਗੱਡੀ, ਮੰਮੀ ਹੁਣੀ ਦਵਾ ਲੈਣ ਚਲੇ ਗਏ। ਮੈਂ ਕਿਹਾ ਚੱਲ ਆਪਾਂ ਵੀਡੀਓ ਸ਼ੂਟ ਕਰ ਲਈਏ। ਇੱਕ ਤਾਂ ਇੱਥੇ ਆ ਮਸ਼ਹੂਰ ਮੰਦਿਰ ਆ, ਦੇਖ ਸਕਦੇ ਆ ਤੁਸੀਂ, ਠੀਕ ਆ। ਇਹਦੇ ਆਪੋਜ਼ਿਟ ਸ਼ਾਪ ਆ ਇੱਕ ਰਮਤਾ ਜੋਗੀ ਨੂੰ ਕਰਕੇ। ਆਹ ਦੇਖ ਸਕਦੇ ਇਹਨਾਂ ਦੇ ਬਹੁਤ ਸੋਹਣੇ ਆ, ਯਾਨੀ ਕਿ ਕੋਈ ਵੀ ਮੂਰਤੀ ਲੈਣੀ ਹੋਵੇ, ਪਰ ਅੰਦਰ ਤਾਂ ਆਪਾਂ ਕੀ ਜਾਣਾ, ਉਹਨੂੰ ਬਾਹਰੋਂ ਬਾਹਰੋਂ ਸਾਰਾ ਦਿਖਾ ਦਿੰਦੇ ਆ ਆਪਾਂ। ਆਹ ਦੇਖ, ਠੀਕ ਆ, ਸਾਰਾ ਇਹਨਾਂ ਦਾ ਹੀ ਆ। ਮੰਦਰ 'ਚ ਮੂਰਤੀ ਵਗੈਰਾ ਚੜਾਉਣੀ ਹੋਵੇ, ਕੋਈ ਵੀ ਕੁਛ ਵੀ ਲੈਣਾ ਹੋਵੇ ਜਾਣੀ ਕਿ ਮੰਦਰ ਵਾਸਤੇ, ਤਾਂ ਤੁਸੀਂ ਇੱਥੋਂ ਲੈ ਸਕਦੇ ਆ, ਠੀਕ ਆ। ਤੇ ਆਹ ਸ਼ਾਪਾਂ ਆ ਜਾਂਦੀਆਂ ਇੱਥੇ। ਆਹ ਸਾਰਾ ਮੰਦਰ ਵਾਸਤੇ ਯਾਨੀ ਕਿ ਸਪੈਸ਼ਲ ਤੁਹਾਨੂੰ ਕੋਈ ਨਾ ਹੀ ਹੋਊਗਾ। ਆਪਾਂ ਮੰਦਰ ਨੂੰ ਲੈ ਕੇ ਬਣਾ ਰਹੇ ਹਾਂ ਵੀਡੀਓ ਵੀ। ਆਹ ਡਮਰੂ ਵਗੈਰਾ ਇੱਥੇ ਚੜ੍ਹਦੇ ਆ, ਇੱਥੋਂ ਸਾਰਾ ਕੁਛ ਮਿਲਦਾ ਵਾ, ਯਾਨੀ ਕਿ ਮੰਦਰਾਂ ਤੇ ਫੁੱਲ ਬੂਟੇ, ਗੁਲਾਬ ਦੇ ਫੁੱਲ, ਸਾਰੇ ਸੱਜਰੇ ਫੁੱਲ ਵਗੈਰਾ, ਟੈਂਟ ਹਾਊਸ, ਬਾਂਕੇ ਬਿਹਾਰੀ ਪੂਜਾ ਭੰਡਾਰ, ਕੇ ਆਹ ਦੇਖ ਸਕਦੇ ਆ, ਠੀਕ ਆ। ਇੱਧਰ ਮੰਦਰ ਰਹਿ ਜਾਂਦਾ ਵਾ, ਸਾਹਮਣੇ ਮੰਦਰ ਆ। ਆਹ ਰਥ ਯਾਤਰਾ ਵਾ, ਆਹ ਬਣਾਈ ਜਾਂਦੇ ਆ ਇਹਦੇ, ਇੱਥੇ ਬਣਦੇ ਆ ਫੁੱਲ ਮਾਲਾ। ਆਹ ਤੋੜ ਕੇ ਰੱਖੇ ਵੇ ਇਹਨਾਂ ਦੇ, ਆਹ ਬਣਾਈ ਜਾਂਦੇ, ਪਤਾ ਨਹੀਂ ਕਾਹਦੇ ਪੱਤੇ, ਆਪਾਂ ਨੂੰ ਇੰਨੀ ਨੌਲੇਜ ਨਹੀਂ। ਆ ਵੀ ਇੱਥੇ ਵੀ ਮਾਲਾ ਵਗੈਰਾ ਸਾਰਾ ਕੁਛ ਆ, ਸਾਰਾ ਮੰਦਰ ਨੂੰ ਲੈ ਕੇ ਹੀ ਆ, ਸਾਰਾ ਕੁਛ ਮੰਦਰ ਆ। ਆਹ ਦੇਖ ਸਕਦੇ, ਸਮੈਲ ਇੱਥੇ ਆਉਂਦੀ ਪੂਰੀ ਗੁਲਾਬ ਦੇ ਫੁੱਲਾਂ ਦੀ, ਠੀਕ ਆ। ਇੱਥੇ ਕੀ ਆ, ਸਿੱਧ ਪੀਠ, ਆਹ ਦੇਖ ਸਕਦੇ ਆ, ਮੁੱਖ ਦਵਾਰ, ਠੀਕ ਆ। ਉਰੇ ਨਹੀਂ ਆ ਗਏ ਆਪਾਂ, ਤੁਹਾਨੂੰ ਦਿਖਾ ਕੇ ਉਹ ਮੰਦਰ ਤੁਹਾਨੂੰ ਬਾਹਰੋਂ ਬਾਹਰ ਦਿਖਾ ਦਿੰਦੇ ਆ। ਅੰਦਰ ਮੈਨੂੰ ਪਤਾ ਜੇ ਨਹੀਂ ਕਿਵੇਂ ਜਾਈਦਾ ਵਾ ਨਾ। ਆ ਵੀ ਤੁਹਾਨੂੰ ਇਦਾਂ ਇਹ ਗੱਲ ਨਹੀਂ ਵੀ ਆਪਾਂ ਮੰਦਰ ਤੇ ਜਾਂਦੇ ਨਹੀਂ, ਜਾਣੀ ਕਿ ਇੱਕ ਤਾਂ ਕੰਮ ਚੱਲੀ ਜਾਂਦਾ ਵਾ, ਦਿਖਾਉਣ ਨੂੰ ਕੀ ਆ। ਆਹ ਸ਼ੇਸ਼ਨਾਗ ਹੋਣੀ ਪਏ ਬਾਹਰ ਚੜਾਉਣੇ ਹੋਣ। ਆਹ ਅੰਦਰ ਇੱਕ ਤਾਂ ਕੰਮ ਚੱਲ ਰਿਹਾ, ਕੰਸਟਰਕਸ਼ਨ ਚੱਲੀ ਜਾਂਦੀ ਆ, ਤਾਂ ਕਰਕੇ ਵੀ ਆ ਮੈਨੂੰ ਇਹ ਤੁਹਾਨੂੰ ਮੈਂ ਦਿਖਾ ਲਿਆਉਣਾ, ਬਾਹਲੀ ਗੱਲ ਆ, ਕੋਈ ਚੱਕਰ ਨਹੀਂ। ਆਹ ਤਾਂ ਫੇਰ ਆਪਾਂ ਉੱਥੇ ਹੀ ਆ ਗਏ। ਆਪਾਂ ਚੱਲਦੇ ਹਾਂ ਪਰੇ, ਤੁਹਾਨੂੰ ਪਰੇ ਤੋਂ ਮੰਦਰ ਵੀ ਦਿਖਾ ਕੇ ਲੈ ਕੇ ਆਉਣਾ, ਅੰਦਰ ਜਾ ਕੇ ਅੰਦਰੋਂ ਦਿਖਾ ਕੇ ਲੈ ਕੇ ਆਉਣਾ ਮੰਦਰ। ਆਪਾਂ ਸੜਕ ਪਾਰ ਕਰ ਲਈਏ। ਲਓ ਜੀ, ਆਪਾਂ ਆ ਗਏ ਹਾਂ ਇੱਥੇ।
ਮੰਦਰ ਦੀ ਐਂਟਰੀ ਆ ਇਹ। ਆਹ ਲਓ, ਅੰਦਰ ਆਉਣ ਸਾਰ ਤੁਹਾਨੂੰ ਇਹ ਇੱਧਰ ਦਰਸ਼ਨ ਹੋਣਗੇ। ਆ ਇੱਧਰ ਸਾਈਡ ਤੇ ਇੱਧਰ ਚੱਲ ਆ ਘਰ ਦੇ ਵਿੱਚ ਚੱਲ ਕੀ ਕਰਦੇ ਹੋਣਗੇ, ਆਪਾਂ ਨੂੰ ਪਤਾ ਨਹੀਂ ਕੀ ਕਹਿੰਦੇ ਹਨ, ਆਪਾਂ ਕੁਛ ਹੋਰ ਕਹਿ ਦਈਏ। ਯਾਨੀ ਕਿ ਇੱਥੇ ਇੱਦਾਂ ਤੁਸੀਂ ਦੇਖ ਸਕਦੇ ਆ। ਆਹ ਇਹ ਤਾਂ ਛੋਟਾ ਜਿਹਾ ਇੱਥੇ ਲੰਗਰ ਵਗੈਰਾ ਕਰਦੇ ਹੋਣਗੇ। ਠੀਕ ਆ, ਜਲ ਚੜ੍ਹਾ ਸਕਦੇ, ਇੱਥੇ ਚੜ੍ਹਾਈ ਜਾਂਦੇ ਆ। ਤੇ ਉਹ ਲੱਕੜ ਦੀਆਂ ਖੜਾਵਾਂ ਹੀ ਪਾਈਆਂ ਬਾਈ। ਮੈਂ ਕਹਿੰਦਾ ਮੈਨੂੰ ਹੀ ਕਹਿੰਦਾ ਦਰਾਈ ਕਰਤਾ। ਲਓ, ਇੱਧਰ ਸ਼ਨੀ ਦੇਵ ਦਾ ਮੰਦਿਰ ਆ, ਇੱਧਰ ਮਾਂ ਸ਼ੇਰਾਂ ਵਾਲੀ ਆ। ਠੀਕ ਆ। ਮੂਰਤੀਆਂ ਦੀ ਹੋਈ ਆ ਕਾਰੀ ਜੀ, ਬਹੁਤ ਸੋਹਣੀਆਂ ਮੂਰਤੀਆਂ ਲਾਈਆਂ ਹੋਈਆਂ, ਦੇਖ ਸਕਦੇ ਹੋ। ਲਓ, ਠੀਕ ਆ। ਲਓ, ਤੁਹਾਨੂੰ ਦਿਖਾ ਦਈਏ ਇੰਨੀਆਂ ਚੀਜ਼ਾਂ। ਲਓ, ਆਹ ਦੇਖ ਸਕਦੇ ਆ, ਅੰਦਰਲੇ ਪਾਸਿਓਂ ਵੀ ਦੇਖ ਸਕਦੇ ਆ, ਅੰਦਰਲੀ ਸਾਈਡ ਤੇ ਵੀ ਬਹੁਤ ਸੋਹਣੀ ਆ। ਆਹ ਲਓ, ਐਂਟਰੀ ਤੇ ਨਹੀਂ, ਦੋਵੇਂ ਪਾਸੇ ਹੀ ਬਹੁਤ ਵਧੀਆ ਜਾਣੀ ਕਿ ਬਣਾਇਆ ਹੋਇਆ। ਠੀਕ ਆ, ਇਹ ਤੁਹਾਨੂੰ ਵਧੀਆ ਇੱਦਾਂ ਦਰਸ਼ਨ ਕਰਾਤੇ। ਡਾਂਡੀ ਮੱਛ ਮੰਦਰ, ਡਾਂਡੀ ਮੰਦਰ, ਐ ਮੈਨੂੰ ਕਹਿਣਾ ਨਹੀਂ ਆਉਂਦਾ, ਆਪਾਂ ਹੋਰ ਕੁਛ ਕਹਿ ਦਈਏ ਨਾ ਗਲਤ ਕੁਛ। ਮੰਦਰ ਦਾ ਨਾਂ ਕੀ ਹੈ ਪੂਰਾ ਮੈਨੂੰ ਵੀ ਨਹੀਂ ਪਤਾ ਹੈਗਾ। ਤੇ ਜੋੜੇ ਤਾਰਦੇ ਆ, ਹਾਰ ਪਰੋਈ ਜਾਂਦੇ ਆ। ਸਮੈਲ ਇੱਥੇ ਵੀ ਪੂਰੀ ਆਉਂਦੀ ਆ ਗੁਲਾਬ ਦੇ ਫੁੱਲਾਂ ਦੀ। ਆਹ ਦੂਜੇ ਪਾਸੇ ਆ। ਠੀਕ ਆ, ਇੱਦਾਂ ਤੁਸੀਂ ਅੰਦਰ ਵੜ ਜਾਣਾ। ਲਓ, ਇੱਦਾਂ ਆਹ ਵਾ ਬਸ ਮੇਨ ਮੇਨ ਮਾਰਕੀਟ। ਇਹਦੋਂ ਤੁਹਾਨੂੰ ਦੂਜੇ ਪਾਸੇ ਜਾਣਾ ਹੀ ਪੈਣਾ, ਇਹੀ ਆ। ਠੀਕ ਆ, ਹੁਣ ਤੁਹਾਨੂੰ ਦਿਖਾਵਾਂਗੇ ਹੋਰ ਵੀ ਮੰਦਿਰ ਆ ਲੁਧਿਆਣੇ ਸ਼ਹਿਰ 'ਚ ਮਸ਼ਹੂਰ ਮਸ਼ਹੂਰ, ਉਹ ਤੁਹਾਨੂੰ ਦਿਖਾ ਕੇ ਲੈ ਕੇ ਆਵਾਂ। ਸੋ ਇਹ ਸੀਗਾ ਮੰਦਰ ਦਾ ਬਲੌਗ। ਆਪਾਂ ਇੱਥੇ ਵੀਡੀਓ ਬੰਦ ਕਰਦੇ ਹਾਂ। ਤੁਸੀਂ ਕਿਵੇਂ ਲੱਗੀ ਤੁਹਾਨੂੰ ਵੀਡੀਓ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਠੀਕ ਆ, ਲੁਧਿਆਣੇ ਆਏ ਸੀਗੇ, ਮੈਂ ਕਿਹਾ ਚੱਲ ਤੁਹਾਨੂੰ ਕੁਛ ਨਾ ਕੁਛ ਦਿਖਾਉਣਾ ਵਾ। ਤੇ ਤੁਹਾਨੂੰ ਕਿਵੇਂ ਲੱਗਿਆ ਜ਼ਰੂਰ ਦੱਸਿਓ ਚੰਗਾ ਵੀਡੀਓ ਥੱਲੇ ਕਮੈਂਟ ਕਰਕੇ। ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ।